ਪਤਾ ਨਹੀਂ ਗਿੱਲੀਆਂ ਧੁੱਪ ਜੀ ਲੱਗ ਜੂਗੀ, ਮੀਂਹ ਨਾ ਤਾਂ ਖਰਾਬ ਜੇ ਕਰਤੀਆਂ, ਚਾਰ ਕਣੀਆਂ ਪੈ ਗਈਆਂ।
ਪਾਥੀਆਂ ਥਲਦੀਆਂ ਭਾਈ?
ਹਾਂ ਡੈਡੀ।
ਉਹ ਤੇਰੀ ਭੂਆ ਨੇ ਆਉਣਾ ਸੀ ਭਾਈ, ਛੋਟੀ ਨੇ।
ਅੱਛਾ।
ਉਹ ਕਹਿੰਦੀ ਮੈਂ ਕਾਰਡ ਲੈ ਕੇ ਆਉਂਗੀ, ਬੱਬੂ ਦਾ ਵਿਆਹ ਗਾ।
ਠੀਕ ਆ, ਮੈਂ ਤਾਂ ਡਿੱਕੀ ਜਾਂਦੀ ਆ, ਹੋ ਗਈ ਤੂੰ ਤਾਂ ਮੇਰੀ ਗੱਲ ਮਾੜੀ ਜੀ ਫੋਨ ਤੇ।
ਆਹੋ, ਤੂੰ ਆ ਕਰਕੇ ਨਾ ਪਾਥੀਆਂ ਪੂਥੀਆਂ ਥੱਲ ਕੇ ਆਪਦਾ ਤਿਆਰ ਹੋ ਜੀ, ਰੋਟੀ ਟੁੱਕ ਖਾ ਲਾ, ਫਿਰ ਉਹਦੇ ਨਾਲ ਵਗ ਜੀ, ਉਹਨੂੰ ਕੱਪੜਾ ਲੀੜਾ ਦਵਾ ਲਈ।
ਮੈਂ ਤਾਂ ਉਸੇ ਨੂੰ ਡਿੱਕੀ ਜਾਂਦੀ ਆ, ਤਾਂਹੀਓ ਦੇਖਦੀ ਸੀ, ਮੈਂ ਕਿਹਾ ਬੱਸ ਆਉਣ ਵਾਲੀ ਹੈਗੀ।
ਆਹੋ, ਨਾਲੇ ਉਹਨੂੰ ਦਵਾ ਲਈ, ਨਾਲੇ ਤੇਰੀ ਦੂਜੀ ਭੂਆ ਨੂੰ ਦਵਾ ਲਈ, ਵੱਡੀ ਨੂੰ।
ਚੱਲ ਕੋਈ ਨਾ, ਦਵਾ ਲਿਆਵਾਂਗੇ।
ਆਹੋ, ਦੋ ਸੂਟ ਦਵਾ ਲਈ ਉਹਨਾਂ ਦੋਨਾਂ ਨੂੰ ਹੀ।
ਦਵਾ ਲਿਆਵਾਂਗੇ, ਇੱਕੋ ਜੀ ਦਵਾ ਦਾਂਗੇ ਫਿਰ।
ਆਹੋ, ਆਪ ਹੀ ਉੱਪਰ ਦਾ ਕਰ ਦੂਗੀ।
ਫਿਰ ਉਹ ਸਰੀਕਾ ਵੀ ਬਾਹਲਾ ਕਰਦੀਆਂ ਨੇ ਆਪਸ ਵਿੱਚ।
ਚੰਗਾ, ਤੂੰ ਮਿੰਟ ਮਾਰ ਹੁਣ।
ਚੰਗਾ ਚੰਗਾ, ਚੱਲ ਦੇਖੋ।
ਇੱਕ ਤਾਂ ਗੋਹਾ ਇੰਨਾ ਕਰਦੀਆਂ ਨੇਗੀਆਂ, ਖਾਈ ਜਾਂਦੀਆਂ ਨੇ, ਖਾਈ ਜਾਂਦੀਆਂ ਨੇ, ਗੋਹਾ ਕਰੀ ਜਾਂਦੀਆਂ ਨੇ, ਬਿੰਦੇ ਬਿੰਦੇ ਪੁੱਛਣਾ।
ਸਤਿ ਸ਼੍ਰੀ ਅਕਾਲ ਬਈ।
ਸਤਿ ਸ੍ਰੀ ਅਕਾਲ ਭਾਈ ਜੀਤੀ, ਆ ਗਈ ਹੈ?
ਹੋਰ ਮੈਂ ਕਿਹਾ ਸੁਨੇਹਾ ਜਾਵਾਂ ਬਾਈ ਘਰੇ ਹੋਊਗਾ।
ਆ ਬੱਸ ਲੰਘੀ ਸੀ, ਬੱਸ ਤੋਂ ਉਤਰੀ ਹੋਏਗੀ।
ਹਾਂ, ਬਸ ਤੇ ਉਤਰੀ ਆ।
ਲੰਘ ਚੱਲ ਗਾਹਾਂ, ਪਾਣੀ ਪੀ ਲਾ।
ਆ ਜਾ ਤੂੰ ਵੀ।
ਆ ਗਿਆ, ਆ ਗਿਆ, ਚੱਲ ਆ ਗਿਆ ਵਿਆਹ ਲੈ ਜੀਤੀ।
ਲੈ ਭੂਆ ਆਉਂਦੀ ਆ। ਸਤਿ ਸ੍ਰੀ ਅਕਾਲ ਭੂਆ, ਮੱਥਾ ਟੇਕ ਲਿਆ ਨਾਲੇ।
ਹੋਰ ਵਿਆਹ ਲੈ ਕੇ ਆਈ ਆ ਚੌਦੀ ਆਏ।
ਵਧਾਈਆਂ ਤੈਨੂੰ ਵਾਲੀਆਂ ਵਾਲੀਆਂ।
ਰੱਬ ਸਭ ਨੂੰ ਵਧਾਵੇ।
ਲੈ ਬੈਠ ਆ, ਪਾਣੀ ਲਿਆ ਪਹਿਲਾਂ।
ਪਾਣੀ ਲਿਆ।
ਬਸ ਚੱਲ ਪਾਣੀ ਲਿਆਉਣੀ ਆ, ਚੰਗਾ।
ਲਿਆ।
ਲੈ ਭੂਆ ਪਾਣੀ, ਚਾਹ ਮੈਂ ਰੱਖਿਆ ਹੀ, ਫਿਰ ਤੂੰ ਚਾਹ ਦੀ ਘੁੱਟ ਪੀ ਲਈ ਨਾਲੇ।
ਲਿਆ।
ਰਹੇਗੀ ਅੱਜ ਤਾਂ?
ਹੋਰ ਰਹੂੰਗੀ, ਆਈ ਤਾਂ ਰਾਇ ਕਰਨੀ ਹੈ ਫਿਰ ਬਾਈ ਨਾਲ ਕੋਈ।
ਟੱਕਰਿਆ ਸੀ ਪਾਪਾ ਇੱਥੇ?
ਹਾਂ, ਟੱਕਰ ਗਿਆ ਸੀ, ਕਹਿੰਦਾ ਮੈਂ ਆਉਣਾ।
ਆਉਂਦਾ ਜੀ ਉਹ। ਠੀਕ ਹੈ, ਤੇ ਮੱਝਾਂ ਜਿਹੀਆਂ ਕਣੀ ਫਿਰਦਾ ਸੀਗਾ।
ਹੂੰ।
ਚਲ ਮੈਂ ਕਰਦੀ ਆ ਚਾਹ, ਨਾਲੇ ਨੇ ਆਜੂ ਕੋਈ ਰਾਇ ਪਾ- ਪਾਸ ਕਰ ਲਿਓ ਉਹਦੀ।
ਅੱਛਾ, ਚੁੱਲ੍ਹੇ 'ਤੇ ਮਿੱਟੀ ਲਾ ਕੇ ਹਟੀਆਂ ਹੈ?
ਹਾਂ, ਚੁੱਲ੍ਹੇ ਤੇ ਫਿਰ ਥੰਮ ਪਕਾਵਾਂਗੇ, ਮੇਲਾ ਆਉਂਦਾਗਾ ਕਾਲੇ ਕਹਿੰਦਾ।
ਅੱਛਾ, ਇਹ ਤਾਂ ਪੋਚਾ ਤਾਂ ਫੇਰ ਦਿੰਦੀ।
ਪੋਚਾ ਵੀ ਲਾਉਂਗੀ ਭੂਆ, ਟਾਈਮ ਹੀ ਨੀ ਲੱਗਿਆ ਅੱਜ।
ਅੱਛਾ। ਹਮ, ਥੰਮ ਪੱਕੂਗਾ ਫਿਰ, ਪੋਚਾ ਤਾਂ ਲਾ ਹੀ ਦੇ।
ਨਾ ਪੋਚਾ ਤਾਂ ਲਾਉਂਗੀ, ਭਿਉਂਤਾ ਪਿਆ, ਟਾਈਮ ਨੀ ਲੱਗਿਆ। ਭੂਆ ਮੈਂ ਬਣਾਉਣੀ ਆ ਚਾਹ ਦੀ ਘੁੱਟ, ਇੰਨੇ ਆਉਂਦਾ ਹੋਊ ਪਾਪਾ, ਫਿਰ ਕਰ ਲਿਓ ਰਾਇ ਬਸ, ਮੈਂ ਤਾਂ ਤਿਆਰ ਹੋਈ ਬੈਠੀ ਆ।
ਬਣਾ ਲਿਆ ਫਿਰ ਜੱਟ ਨੇ।
ਫਿਰ ਆਪਾਂ ਵਗ ਚੱਲਾਂਗੇ ਬਾਜ਼ਾਰ।
ਆਹੋ, ਹੋਰ ਟਾਈਮ ਲੱਗੂਗਾ ਉੱਥੇ ਵੀ।
ਹਾਂ, ਟਾਈਮ ਲੱਗੂ, ਨਾਲੇ ਫਿਰ ਸੁਨਿਆਰ ਦੇ ਵਗ ਚੱਲੀ ਤੂੰ ਨਾਲ ਹੀ।
ਨਾ ਜਾਊਂਗੀ ਸੁਨਿਆਰ ਦੇ ਤਾਂ ਤਾਂ ਹੀ ਆਈ ਆ ਮੈਂ।
ਚੱਲ ਦੇ। ਠੀਕ ਆ, ਚੰਗਾ, ਮੈਂ ਚਾਹ ਚ ਪਾ ਲਿਆ, ਮੈਂ ਦੁੱਧ ਉਬਲ ਗਈ ਹੋਊਗੀ।
ਜਾਂ ਪਾ ਲਿਆ ਰੱਖ ਨੇ ਕਿਹਾ।
ਹੋਰ ਜੀਤੀ, ਜਵਾਕ ਠੀਕ ਨੇ ਭਾਈ?
ਹਾਂ ਬਈ, ਠੀਕ ਨੇ ਸਾਰੇ।
ਹੋਰ ਸੁਣਾ, ਬਾਈ ਦਾ ਕੀ ਹਾਲ ਚਾਲ ਆ?
ਵਧੀਆ ਸਾਰਿਆਂ ਨੂੰ।
ਚੱਲ ਵਧੀਆ, ਕਣਕ ਤਾਂ ਵਧੀਆ ਖੜੀ ਹੋ?
ਹਾਂ ਹਾਂ, ਵਧੀਆ।
ਚੱਲ ਵਧੀਆ। ਉਹਨੂੰ ਨਹੀਂ ਲਾਇਆ ਫੋਨ ਵੱਡੀ ਨੂੰ ਆਪਣੀ ਨੂੰ?
ਵੱਡੀ ਨੂੰ ਲਾਇਆ ਤਾਂ ਹੈਗਾ ਸੀ, ਚੱਕੇ ਹੀ ਨਹੀਂ ਵੱਡੀ, ਪਤਾ ਨਹੀਂ ਕਿਉਂ ਨਹੀਂ ਚੱਕਦੀ ਫੋਨ।
ਫੋਨ ਸਾਡਾ ਵੀ ਨਹੀਂ ਚੱਕਦੀ ਉਹ ਸੌਰੀ, ਪਤਾ ਨਹੀਂ ਪਹਿਲਾਂ ਤਾਂ ਲਾਈ ਲੈਂਦੀ ਸੀ, ਹੁਣ ਤੱਕ ਕਦੇ ਗੱਲਬਾਤ ਹੋਈ ਨਹੀਂ ਉਹਦੇ ਨਾਲ।
ਅੱਛਾ, ਚੱਕਦੀ ਹੀ ਨਹੀਂ, ਪਤਾ ਨਹੀਂ ਕੀ ਇਹਨਾਂ ਨੇ ਫੋਨ ਕੋਲੇ ਰੱਖਦੀ ਆ ਸਾਰਾ ਦਿਨ।
ਕੀ ਪਤਾ ਲੱਗਦਾਗਾ ਹੁਣ ਕੀ ਉਹ ਹੋਵੇ, ਪਤਾ ਨਹੀਂ। ਤਾਂ ਭਈ ਤਾਂ ਮੂੰਹ ਮੋਟਾ ਕਰ ਲੈਂਦੇ ਆ, ਪਹਿਲਾਂ ਤਾਂ ਬੇਬੇ ਸੀ ਵਗ ਜਾਂਦੀ ਸੀਗੀ, ਹੁਣ ਫਿਰ ਸਾਥੋਂ ਕੰਮਾਂ ਧੰਦਿਆਂ ਚੋਂ
ਹਾਂ, ਇਹੀ ਤਾਂ ਹੈ।
ਲੈ ਚਾਹ ਪੀ ਲਓ ਭੂਆ।
ਨਿਕਲਿਆ ਨਹੀਂ ਜਾਂਦਾ।
ਲਿਆ।
ਸਾਥੋਂ ਕੰਮਾਂ ਧੰਦੇ ਚੋਂ ਨਿਕਲਿਆ ਨਹੀਂ ਜਾਂਦਾ ਜੀਤੀ।
ਹਾਂ, ਫਿਰ ਇਹੀ ਹੈ ਨਾ।
ਹੈਂ, ਤਾਂ ਕਰਕੇ ਹੈਗਾ ਫਿਰ ਹੁਣ ਭਾਈ ਮੂੰਹ ਮੋਟਾ ਕਰਦੀ ਆ, ਕਰੀ ਜਾਣ ਦੇ ਫਿਰ।
ਹੂੰ।
ਹੁਣ ਆਪਦੇ ਤਾਂ ਕੰਮ ਧੰਦੇ ਛੱਡ ਕੇ ਕਿੱਥੇ ਜਾਇਆ ਜਾਂਦਾ?
ਉਹਦਾ ਸੁਭਾਅ ਹੀ ਆਈ ਹੈ।
ਹਾਂ, ਉਹ ਚੰਦਰੇ ਸੁਭਾਅ ਦੀ, ਪਹਿਲੇ ਦਿਨ ਹੀ ਚੰਦਰੇ ਸੁਭਾਅ ਦੀ ਆ ਉਹ ਤਾਂ।
ਹਾਂ ਹਾਂ, ਇਹ ਤਾਂ ਹੈ।
ਉਹ ਤਾਂ ਆਉਂਦੀ ਵੀ ਨਹੀਂ ਭੂਆ, ਪਤਾ ਸੁਤਾ ਫੋਨ ਹੀ ਕਰ ਲੈ ਬੰਦਾ।
ਤੇ ਹੋਰ
ਹਾਂ, ਫਿਰ ਹੱਕ ਤਾਂ ਹੈਗਾ ਨਾ ਹੁੰਦਾ।
ਵੱਡੀ ਕਹਾਉਂਦੀ ਐ।
ਹੂੰ, ਹੋਰ ਵੱਡੀ ਤਾਂ ਕਹਾਂ ਇਹਦਾ ਹੀ ਗੱਲ ਨਹੀਂ ਕਰਦੀ ਕਿਸੇ ਨਾਲ।
ਹੁਣ ਕਰਿਆ ਤਾਂ ਜੀਤੀ ਚੰਗੇ ਨੂੰ ਸੀਗਾ, ਦੇਖ ਕੇ ਅੱਠ ਨੌ ਕਿੱਲੇ ਜ਼ਮੀਨ ਦੇ। ਹੂੰ ਉਦੋਂ ਦੇਖ ਲੈ ਬੇਬੇ ਬੈਠੀ ਸੀ, ਬੇਬੇ ਕਰ ਗਈ ਮਾੜਾ ਮੋਟਾ, ਉਹਦੇ ਕੋਲੇ ਸੀ ਚੋਣ ਪੂਣਾ।
ਹਾਂ ਹਾਂ, ਇਹ ਤਾਂ ਹੁੰਦਾ ਹੈ।
ਤੇਰਾ ਤੈਨੂੰ ਪਤਾ ਹੋਣਾ ਸੀ, ਆਪਾਂ ਨੇ ਆਪਦੇ ਆਪ ਹੀ ਕਰਿਆ ਸੀਗਾ।
ਉਹ ਜਿਹੋ ਜਿਹਾ ਮੇਰਾ ਰਿਵਾਜ ਤੇ ਮੇਰਾ ਬਣ ਗਿਆ, ਜਿਹੋ ਜਿਹਾ ਉਹਦਾ ਤੇ ਉਹਦਾ ਬਣ ਗਿਆ ਨਾ।
ਹੈਂ, ਹਾਂ, ਗੱਲ ਤਾਂ ਉਹੀ ਆ।
ਹੂੰ।
ਸਬਰ ਨਹੀਂ ਫੇਰ ਵੀ ਉਹਨੂੰ ਤਾਂ ਭੂਆ।
ਨਾ ਨਾ, ਉਹ ਤਾਂ ਜਮਾ ਵੀ ਨਹੀਂ ਉਹ ਕਰਦੀ।
ਉਹਨੂੰ ਤਾਂ ਐ ਹੁੰਦਾ ਦੇ ਹੀ ਚੱਲਣ ਮੈਨੂੰ, ਦੇ ਹੀ ਚੱਲਣ।
ਐਂ ਤਾਂ ਫਿਰ ਹੁਣ ਆਪਦਾ ਵੀ ਘਰ-ਬਾਰ ਦੇਖਣਾ ਚਾਹੀਦਾ ਨਾ।
ਹੋਰ।
ਉਹੀ ਤਾਂ ਗੱਲ ਜੀਤੀ, ਦੁੱਖ ਸੁੱਖ ਤਾਂ ਆਪਾਂ ਉਹਦੇ ਕਰਮਾਂ ਦੇ ਨੇ। ਕੇਰਾਂ ਤਾਂ ਮਾਂ ਪਿਓ ਤਾਂ ਵਧੀਆ ਕਰਦਾ ਹੁੰਦਾ ਭਾਈ ਭੈਣੋ।
ਹਾਂ ਹਾਂ ਹਾਂ, ਕਰਦੇ ਦਾ ਤਾਂ ਚਾਹੀਦੇ ਆ।
ਚੱਲ ਪੀ ਲਓ ਚਾਹ ਤੁਸੀਂ, ਮੈਂ ਇਹਨੇ ਕੰਮ ਜਿਹਾ ਕਰ ਲਾਂ।
ਕਰ ਲੈ, ਚੱਲਾਂਗੇ ਫਿਰ।
ਫਿਰ ਹੋਰ ਕੀ ਸੋਚਿਆ ਹੁਣ?
ਤੇ ਮੈਂ ਤਾਂ ਕਾਰਡ ਲੈ ਕੇ ਆਈ ਆ ਵਿਆਹ ਦਾ, ਤੈਨੂੰ ਪਤਾ ਹੀ ਆ ਹੁਣ, ਉਹਦੇ ਦੱਸਤਾ ਸੀ, ਫਿਰ ਕੋਈ ਰਾਇ ਰੂ ਕਰੀ ਨਹੀਂ ਹੁਣ।
ਹਾਂ, ਰਹਿ ਤੂੰ ਦੱਸ ਕਿਵੇਂ ਕਰੀਏ ਫਿਰ?
ਇੱਕ ਤਾਂ ਕੁੜੀ ਨੂੰ ਸੈੱਟ ਪਾ ਦਿਓ, ਗਲ ਨੂੰ ਹੁੰਦਾ, ਨਾਲ ਕਾਂਟੇ ਹੁੰਦੇ ਨੇ, ਸਾਂਪ ਹੁੰਦੀ ਹੈ, ਇੱਕ ਨਹਾਈ ਧੋਈ ਤੇ ਸਾਂਪ ਪਾ ਦਿਓ।
ਅੱਛਾ ਅੱਛਾ,
ਹੋਰ ਲੀੜਾ ਕੱਪੜਾ ਕਰ ਦਿਓ।
ਕੋਈ ਨਾ, ਤੂੰ ਉਹਦੀ ਤਾਂ ਫਿਕਰ ਨਾ ਕਰ। ਤੇਰੀ ਕੁ ਹਾਂ, ਤੇਰੀ ਕੁੜੀ ਤੇ ਤਾਂ ਪੂਰਾ ਜ਼ੋਰ ਲਾ ਕੇ ਖੜਾਂਗੇ।
ਇਹ ਤਾਂ ਮੈਨੂੰ ਪਤਾ ਹੀ ਹੈ ਵੀ ਮੇਰਾ ਭਾਈ ਕਰੂਗਾ ਇੰਨਾ ਕੁ ਤਾਂ। ਚੱਲ ਵਧੀਆ ਭਾਈ, ਸਾਬਾਸ਼ ਏ ਤੁਹਾਡੇ।
ਹੈਂ, ਜਿਹਾ ਜਿਹਾ ਉਹਦੇ ਵੇਲੇ ਸੀਗਾ ਉਹਨਾਂ ਉਹਦਾ ਕਰਤਾ ਜੀਤੀ
ਹੂੰ। ਹਾਂ, ਉਹਦਾ ਰਿਵਾਜ ਤੇ ਉਹ ਜਿਹਾ ਬਣ ਗਿਆ।
ਰਿਵਾਜ ਤੀ। ਹੈਂ, ਹੁਣ ਤੇਰੀ ਕੁੜੀ ਦਾ ਭਾਈ ਤੇਰਾ ਪਹਿਲਾ ਪਰੋਠੀ ਦਾ ਵਿਆਹ ਗਾ ਤੇਰਾ, ਉੱਥੇ ਵੀ ਹੁਣ ਅਸੀਂ ਪੂਰਾ ਉਹ ਕਰਾਂਗੇ।
ਹੂੰ। ਹਾਂ, ਇਹ ਤਾਂ ਹੈ ਹੀ।
ਉਹਦੀ ਨਾ ਤੂੰ ਟੈਨਸ਼ਨ ਲੈ, ਤੂੰ ਆ ਬਹੂ ਨਾਲ ਵਗ ਜੀ। ਜਿਹਾ ਜਿਹਾ ਤੈਨੂੰ ਕੋਈ ਅਹ ਤੇਰਾ ਟੂਮ ਟਾਕੀ ਦਾ ਆਪਦਾ ਉਹ ਦੇ ਆਏ ਉੱਥੇ ਬਣਾਉਣਾ।
ਨਾ ਨਾ, ਦੇ ਆਵਾਂਗੇ।
ਹੈਂ, ਨਾਂ ਲਿਖਿਆ ਆਇਓ ਮੇਰਾ,
ਲੈ ਭੂਆ ਕਾਰਡ ਤਾਂ ਦੇ ਦੇ ਮੈਨੂੰ।
ਹਾਂ, ਕਾਰਡ ਮੈਂ ਤੈਨੂੰ ਫੜਾਉਣੀ ਆ।
ਹੋਰ ਮੈਂ ਕਿਹਾ ਕਾਰਡ ਤਾਂ ਦੇ।
ਨਾਂ ਲਿਖਿਆ ਆਇਓ ਉੱਥੇ ਮੇਰਾ ਸੁਨਿਆਰ ਦੇ।
ਨਾ ਕੋਈ ਨਾ, ਤੂੰ ਵੀ ਨਾਲ ਹੀ ਵਗ ਚੱਲੀ ਸਾਡੇ।
ਮੈਂ ਤਾਂ ਕੀ ਕਰੂੰ ਜੀਤੀ, ਤੁਸੀਂ ਕੁੜੀਆਂ ਦੇਖ ਲਿਓ ਉੱਥੇ
ਠੀਕ ਹੈ।
ਚੱਲ ਆਪਾਂ ਵਗ ਚੱਲਦੇ, ਮੈਂ ਕਾਰਡ ਜਿਹਾ ਧਰ ਕੇ ਦੋ ਕੁ ਭਾਂਡੇ ਮਾਂਜਿਆ ਮੈਂ।
ਕੀ ਗੱਲਬਾਤ ਆ।
ਆ ਝੋਲਾ ਵੀ ਲੈ ਜਾ, ਇਹਦੇ ਵਿੱਚ ਪਤਾਸੇ ਨੇ।
ਹਾਂ, ਫਿਰ ਵੰਡਾਂਗੇ।
ਹਾਂ
ਨਾਲੇ ਤੂੰ ਆਪਦਾ ਸੂਟ ਲੈ ਲਈ, ਨਾਲੇ ਕੁੜੀ ਦਾ ਦੇਖ ਲਈ ਤੂੰ।
ਠੀਕ ਹੈ, ਠੀਕ ਹੈ, ਠੀਕ ਹੈ।
ਉਦੋਂ ਜਿਹੜੇ ਅਸੀਂ ਲਿਆਉਣੇ ਲਿਆਉਣੇ, ਤੂੰ ਹੁਣ ਕੇਰਾ ਕੁੜੀ ਨੂੰ ਇੱਕ ਸੂਟ ਹੋਰ ਲੈ ਜੀ, ਨਾਲੇ ਉਹ ਵੱਡੀ ਦਾ ਦੇਖ ਲਈ।
ਹੂੰ। ਨਾ ਕੋਈ ਨਾ, ਉਹਦਾ ਵੀ ਦੇਖ ਲੂੰਗੀ। ਹਾਂ, ਮੈਂ ਲੈ ਜੂੰਗੀ, ਚੱਲ ਉਹਦਾ ਵੀ।
ਹੈਂ, ਫਿਰ ਤੈਨੂੰ ਪਤਾ ਉਹਦਾ ਮੂੰਹ ਮੋਟਾ ਕਰ ਲੈਂਦੀ ਆ ਮਾੜੀ ਜੀ ਗੱਲ ਤੇ।
ਹੂੰ, ਹੋਰ ਉਹ ਤਾਂ ਆਕੜ ਦੀ ਵਾਲਾ ਹੈ।
ਹਾਂ, ਚੱਲ ਕੋਈ ਨਾ, ਤੁਸੀਂ ਵਗ ਜਾਓ ਫਿਰ ਟਾਈਮ ਜੇ ਨਾਲ।
ਹੂੰ। ਚੱਲ ਫਿਰ ਜਾਂਦੇ ਆ ਬਸ ਅਸੀਂ।
ਹਾਂ, ਚੰਗਾ, ਵਗ ਜਾਓ।
ਹੂੰ, ਚੰਗਾ ਬਾਈ।
ਆ ਜਾ ਭੂਆ, ਚੱਲੀਏ ਹੁਣ।
ਚੱਲ ਤੂੰ ਹੀ ਨੀ ਤਿਆਰ ਹੋਈ, ਘੰਟਾ ਹੋ ਗਿਆ।
ਨਾ, ਮੈਂ ਤਾਂ ਤਿਆਰ ਹੋ ਗਈ, ਆ ਜਾ ਕੇ ਭੱਜਿਆ।
ਚੱਲ
ਹੋਰ ਫਿਰ ਬੱਸ ਵੀ ਨਾ ਲੰਘ ਜੇ ਆਪਣੀ।
ਆ ਜਾ, ਆ ਜਾ।
ਹੋਰ ਫਿਰ ਟਾਈਮ ਨਾਲ ਮੁੜ ਆਵਾਂਗੇ, ਟਾਈਮ ਵੀ ਮੁੜਨਾ ਹੋਊਗਾ, ਮੈਂ ਅੱਜ ਤਾਂ ਰਹੀ ਪਈ।
ਹੋਰ ਅਰੇ ਹਾਂ ਨੀ ਆਉਂਦਾ ਵਿਆਹ
ਹਾਂ, ਇਹ ਤਾਂ ਹੈਗਾ।
ਤੈਨੂੰ ਪਤਾ ਹੀ ਆ ਫਿਰ।
ਮਸਾਂ ਕੰਮ ਨਿਬੇੜਿਆ ਹੈਗਾ। ਝਾੜੂ ਲਾ ਕੇ, ਚੱਲ ਇਹਨਾਂ ਕੁ ਝਾੜੂ ਲਾ ਕੇ ਬਿੰਦ ਕਬਈ ਨਹੀਂ ਹੈਗੀ ਤੇ ਸਾਰਾ ਦਿਨ ਨਿਬੜਦੀ ਨਹੀਂ ਹੈਗਾ। ਦਮ ਲੈਣੀ ਹੈਗੀ, ਥੱਕ ਗਈ। ਓਹੋ ਓਹੋ, ਭੜਕਾ ਆ ਗਿਆ। ਅੱਗ ਲਾਉਣੀ ਆ ਤਾਂ ਗਰਮੀ ਬਾਹਲੀ ਹੋਈ ਪਈ ਹੈਗੀ। ਚੱਲ ਹੁਣ ਕੀ ਕਰਾਂ, ਹੁਣ ਫੋਨ ਲਾ ਕੇ ਪੁੱਛਦੀ ਹਾਂ, ਹੁਣ ਭੇਤ ਛੇਤ ਲੈਣੀ ਆ। ਜਿਉਂ ਮਾਂ ਮੁੱਕੀ ਐ, ਭਾਈ ਨੇ ਤਾਂ ਕਿਤੇ ਫੋਨ ਲਾ ਕੇ ਵੀ ਨੀ ਪੁੱਛਿਆ ਵੀ ਭੈਣ ਕਿਵੇਂ ਆ ਕਿਵੇਂ ਨਾ। ਅੱਜ ਪੁੱਛਦੀ ਆਂਗੀ ਪਹਿਲਾਂ ਫੋਨ ਲਾ ਕੇ, ਭੇਤ ਛੇਤ ਲੈਣੀ ਆਂਗੀ ਵੀ ਜੀਤੀ ਵਿਆਹ ਫੜਾ ਗਈ ਕਿ ਨਾ। ਇਹਦਾ ਭੇਤ ਦਿੰਦੇ ਨਹੀਂ ਹੈਗੇ ਨਾ, ਜੀਤੀ ਨੇ ਕਿਤੇ ਫੋਨ ਲਾਇਆ ਗਾ। ਦੇਖਦੀ ਆਂ ਲਾ ਕੇ, ਜੇ ਚੱਕਣਗੇ। ਲੱਗ ਤਾਂ ਗਿਆ।
ਹੈਲੋ।
ਹੋਰ ਬਈ ਕਿਵੇਂ, ਠੀਕ ਹੋ?
ਹਾਂ ਭਾਈ, ਠੀਕ ਆ ਪਾਲੋ ਆ।
ਹਾਂ ਬਾਈ।
ਹੋਰ ਤਕੜੀਆਂ ਭਾਈ?
ਹਾਂ ਠੀਕ ਠਾਕ ਆ, ਵਧੀਆ ਬਾਈ, ਤੁਸੀਂ ਦੱਸੋ?
ਵਧੀਆ ਭਾਈ ਵਧੀਆ। ਹੋਰ ਜਵਾਕ ਕਿਵੇਂ ਨੇ?
ਜਵਾਕ ਵੀ ਠੀਕ ਨੇ ਬਾਈ।
ਅੱਜ ਕਿਵੇਂ ਯਾਦ ਕਰ ਲਿਆ ਸੌਰੀਏ?
ਜਾਂ ਤਾਂ ਵੀ ਕਰਨੀ ਸੀ, ਤੂੰ ਤਾਂ ਮੁੜ ਕੇ ਜੋ ਮਾਂ ਮੁੱਕ ਗਈ ਪੁੱਛਿਆ ਵੀ ਨਹੀਂ ਹੈਗਾ ਵੀ ਭੈਣੇ ਮਰਦੀ ਹੈ ਕਿ ਜਿਉਂਦੀ ਹੈਗੀ। ਇਹਦੇ ਫੋਨ ਵੀ ਲਾ ਕੇ ਦੇਖਿਆ, ਅੱਜ ਮੈਂ ਕਿਹਾ ਚੱਲ ਪੁੱਛ ਹੀ ਲੈਨੀ ਆ।
ਆ ਫੋਨ ਭਾਈ ਮੈਂ ਤੇਰੀ ਭਤੀਜ ਨੂੰ ਉਹਨੂੰ ਕਈ ਵਾਰ ਕਿਹਾ ਤੀ, ਆਪਣੇ ਉਹਦੀ ਕੁਲਵਿੰਦਰ ਦੀ ਬਹੂ ਨੂੰ, ਉਹਨੇ ਕਈ ਵਾਰ ਲਾਇਆ ਸੀ, ਤੇਰਾ ਫੋਨ ਲੱਗਿਆ ਨਹੀਂ।
ਲੱਗਿਆ ਤਾਂ ਕਿਉਂ ਨਹੀਂ ਬਈ, ਲਾਉਂਦੀ ਨਹੀਂ ਹੈਗੇ। ਫੋਨ ਕਿਉਂ ਨਹੀਂ ਲੱਗਿਆ ਹੈਗਾ, ਹੁਣ ਕਿਵੇਂ ਲੱਗ ਗਿਆ?
ਆ ਹੁਣ ਤਾਂ ਭਾਈ ਤੂੰ ਲਾਇਆ ਇੱਧਰੋਂ ਪਾਲੋ।
ਹਾਂ ਫਿਰ ਤਾਂਹੀਓ ਕਹਿੰਦੀ ਆ ਵੀ ਹੁਣ ਮੈਂ ਇੱਧਰੋਂ ਲਾਤਾ ਉਹਦੀ ਲੱਗ ਗਿਆ।
ਫਿਰ ਭਾਈ ਤੂੰ ਲਾ ਲੈਂਦੀ ਸੌਰੀਏ ਉਦੋਂ ਦੀ।
ਨਾ ਮੈਂ ਐਵੇਂ ਬਾ- ਉਹ ਕਰੀ ਜਾਵਾਂ, ਲਾਈ ਚੱਲਾਂ, ਤੂੰ ਤਾਂ ਮੈਨੂੰ ਮਰਦੀ ਨੂੰ ਪੁੱਛਦੇ, ਜਿਉਂਦੀ ਨੂੰ ਪੁੱਛਦੇ, ਸਾਡੇ ਤਾਂ ਇੱਕੋ ਹੀ ਭੈਣ ਹੈ।
ਪੁੱਛੀਏ ਕੀ, ਮੇਰੀ ਗੱਲ ਸੁਣ, ਉਹ ਤਾਂ ਜੀਤੀ ਤਾਂ ਮਾੜੀ ਮੋਟੀ ਤੈਨੂੰ ਪਤਾ ਹੀ ਆ ਪਾਲੋ ਘਰੋਂ ਕਿਵੇਂ ਹੈਗੀ। ਹੁਣ ਤੇਰਾ ਤਾਂ ਸਰਦਾ ਵਰਦਾ ਭਾਈ ਸਾਰਾ ਕੁਛ ਹੈਂ।
ਜੇ ਹੁਣ ਸਰਦਾ ਵਰਦਾ ਫਿਰ ਤੁਸੀਂ ਮੇਰੇ ਕੋਲੇ ਅਮ, ਦੁੱਖ ਸੁੱਖ ਵੀ ਨਹੀਂ ਪੁੱਛ ਸਕਦੇ ਹੈਗੇ ਸਰਦਾ ਵਰਦਾ?
ਫਿਰ ਹੁਣ ਆਈ ਆ, ਹੁਣ ਕੰਮਾਂ ਧੰਦਿਆਂ ਚੋਂ ਨਿਕਲਿਆ ਨਹੀਂ ਜਾਂਦਾ ਪਾਲੋ, ਤੈਨੂੰ ਕੀ ਦੱਸੀਏ ਅਸੀਂ।
ਹੋਰ ਮੇਰੇ ਵੇਲੇ ਤਾਂ ਤੁਹਾਨੂੰ ਕੰਮ ਬਾਹਲੇ ਹੋ ਜਾਂਦੇ ਨੇ, ਹੁਣ ਤਾਂ ਤੁਹਾਨੂੰ ਕੰਮ ਨਹੀਂ ਕਰਦਾ, ਦੂਜੀ ਭੈਣ ਕੋਲ ਜਾਣਾ ਹੁੰਦਾ, ਉਹਦੇ ਕੋਲ ਤਾਂ ਕੰਮ ਮੁੱਕ ਜਾਂਦੇ ਨੇ ਤੁਹਾਡੇ।
ਦੂਜੀ ਭੈਣ ਬੈਰ ਨੇ, ਫਿਰ ਤੂੰ ਤਾਂ ਉਹੀ ਗੱਲਾਂ ਕਰਦੀ ਆ ਕਿ ਦੂਜੀ ਭੈਣ ਜੇ ਸੌਖੀ ਹੋ ਤੇਰੇ ਵਾਂਗੂ ਵਿਆਹੀ ਹੋਵੇ ਸੌਖੇ ਥਾਵੇਂ, ਫਿਰ ਕਾਹਨੂੰ ਅਸੀਂ ਉਹ ਕਰੀਏ।
ਹੋਰ ਕਰੀਏ। ਚੱਲ ਠੀਕ ਆ ਬਾਈ।
ਮੈਂ ਮੇਰੀ ਗੱਲ ਸੁਣ, ਮੈਂ ਆਊਗੀ ਜੀਤ ਤੇਰੇ ਕੋਲੇ, ਮੈਂ ਸੂਟ ਭੇਜਿਆਗਾ ਲੈ ਕੇ।
ਨਾ ਮੈਨੂੰ ਸੂਟਾਂ ਸਾਟਾਂ ਦੀ ਕੀ ਲੋੜ ਹੈਗੀ, ਸੂਟਾਂ ਮੇਰੇ ਕੋਲੇ ਰੰਗ ਲੱਗਿਆ ਸੌਂਕਾਂ ਦੀ, ਸੂਟਾਂ ਦਾ ਘਾਟਾ ਨਹੀਂ ਹੈਗਾ ਮੇਰੇ ਕੋਲੇ, ਤੂੰ ਸੂਟ ਦਾ ਨਾ ਭੇਜੀ।
ਚੱਲ ਧੰਨ ਭਾਗ ਤੇਰੇ ਕੋਲੇ ਰੰਗ ਲੱਗਿਆ, ਚੱਲ ਕੋਈ ਨਾ, ਤੂੰ ਸਮਝ ਲਈ ਵੀ ਤੇਰੇ ਭਾਈ ਨੇ ਭੇਜਿਆਗਾ, ਫਿਰ ਮੈਂ ਮਾਰੂੰ ਕਦੇ ਗੇੜਾ ਤੇਰੇ ਕੋਲੇ।
ਚੰਗਾ ਠੀਕ ਆ ਬਾਈ, ਚੰਗਾ।
ਹਾਂ ਚੰਗਾ।
ਚੰਗਾ। ਹਾਂ ਕਹਿੰਦਾ ਸੂਟ ਭੇਜ ਦਾਂਗਾ ਮੈਂ, ਸੂਟਾਂ ਦੀ ਤੇਰੇ ਸੂਟਾਂ ਦੀ ਬੈਠੀ ਹੈਗੀ, ਕਰਦਾ ਕੀ ਹੈ। ਲੈ ਹੁਣ ਜੀਤੀ ਤਾਂ ਆਊਗੀ, ਕਹਿੰਦਾ ਜੀਤੀ ਆਊਗੀ ਉਹਨੂੰ ਫੜਾਊਂਗਾ ਸੂਟ। ਜੀਤੀ ਵੀ ਸੂਟ ਇਕੱਠੇ ਕਰਦੀ ਤੁਰੀ ਫਿਰਦੀ ਐ। ਮੈਂ ਲੱਗਦਾ ਐਂ ਦੱਸ ਪੁੱਛੂੰ ਭਲਾ ਨਾਨਕ ਸਾਕਾ ਅੱਜ ਭੇਲੀ ਫੜਾਉਣ ਗਈ ਹੋਣੀ ਆ। ਮੈਨੂੰ ਦੇਖ ਲੈ ਦੱਸਿਆ ਨਹੀਂ ਹੈਗਾ ਵੀ ਚੱਲ ਵੱਡੀ ਭੈਣ ਆ, ਮੈਂ ਦੱਸ ਹੀ ਦੇਵਾਂ ਵੀ ਮੈਂ ਭੈਣੇ ਅੱਜ ਭੇਲੀ ਫੜਾਉਣ ਜਾਊਂਗੀ। ਐਂ ਕਾਹਨੂੰ ਭੇਤ ਦਿੰਦੀ ਆ ਉਹ ਵੀ ਬਾਹਲੀ ਕਿੰਨੀ ਤਾਹਾਂ ਨਹੀਂ ਢਾਹ ਹੈਗੀ। ਦੋਨੇ ਭੈਣ ਭਾਈ ਦੀ ਇੱਕੋ ਹੀ ਗੱਲ ਆ ਉਹਨਾਂ ਦੀ। ਕੋਈ ਨਾ ਪਤਾ ਲਊਂਗੀ ਪਹਿਲਾਂ ਕੀ ਪਾ ਕੇ ਜਾਊਗਾ, ਕੀ ਲੈ ਕੇ ਜਾਣਗੇ, ਕੀ ਨਾ ਲੈ ਕੇ ਜਾਣਗੇ। ਐ ਨਹੀਂ ਪਤਾ ਤਾਂ ਖਾਸਾ ਕੁਛ ਕਹਿ ਕੇ ਆਊਗੀ। ਮੇਰੀ ਧੀ ਵੇ ਤਾਂ ਮਾੜਾ ਮੋਟਾ ਕਰਕੇ ਗਿਆ ਸੀ, ਦੇਖਦੀ ਆ ਮੈਂ ਪਹਿਲਾਂ।
ਉਹ ਆਪਣੀ ਵੱਡੀ ਨੂੰ ਲਿਫਾਫੇ ਚ ਪਾ ਕੇ ਲੈ ਜੀ।
ਹਾਂ, ਆਹੀ ਕਰਾਂਗੀ।
ਤੇ ਉਹਦਾ ਸੂਟ ਅੱਡ ਲੈ ਜੀ।
ਹਾਂ।
ਹੁਣ ਆਏ ਤੂੰ ਰਾਹ 'ਚ ਜਾਂਦੀ ਤੇ ਚੱਲ ਤੈਨੂੰ ਪਿੰਡ ਉਤਰ ਕੇ ਇੱਕ ਬੱਸ ਦੁਬਾਰਾ ਚੜ ਜੀ, ਉਤਰ ਕੇ ਉਹਦੇ ਕੋਲੇ ਭੂਆ ਬਣ ਕੇ ਹਨਾ ਪੰਜ ਮਿੰਟ ਖੜ ਕੇ ਚਾਹ ਦੀ ਘੁੱਟ ਪੀ ਕੇ ਉਹਨੂੰ ਫੜਾ ਜੀ ਸੂਟ।
ਹਾਂ ਹੂੰ।
ਮੇਰੀ ਗੱਲ ਸੁਣ ਲੈ, ਉਰੇ ਖੜ ਕੇ ਉੱਥੇ ਤਾਂ ਬਾਪੂ ਹੈਗਾ।
ਨਾ ਨਾ, ਫੜਾ ਕੇ ਜਾਊਂਗੀ। ਹਾਂ, ਉਹ ਤਾਂ ਨਾ ਦੱਸ।
ਤੂੰ ਆਪਦੇ ਸੂਟ ਤਾਂ ਜਿਹੜੇ ਆਹ ਨੀ ਮਹਿੰਗੇ ਆਪਣੀ, ਇਹ ਤਾਂ ਤੂੰ ਅੱਡ ਲਿਫਾਫੇ 'ਚ ਪਾ, ਉਹ ਤਾਂ ਤੂੰ ਆਪਦੇ ਸੂਟ ਅੱਡ ਲਿਫਾਫੇ 'ਚ ਪਾ ਕੇ ਲੈ ਜੀ, ਦਿਖਾਈ ਨਾ ਉਹਨੂੰ।
ਹਾਂ। ਨਾ ਠੀਕ ਆ, ਮੈਂ ਦਿਖਾਉਂਦੀ ਕਾਹਨੂੰ ਆ, ਮੈਨੂੰ ਪਤਾ ਐ ਤਾਂ ਉਹਦੇ ਸੁਭਾਅ ਦਾ।
ਉਹ ਫਰੋਲਾ ਫਰਾਲੀ ਜੀ ਤਾਂ ਕਰੂਗੀ। ਜਿਹੜਾ ਉਹਦੇ ਵਾਲਾ ਸੂਟ ਆ ਨਰਮ ਜਿਹਾ, ਇਹ ਆਪਾਂ ਬਾਪੂ ਨੂੰ ਵੀ ਨਹੀਂ ਦੱਸਦੇ ਹੈਗੇ।
ਹਾਂ, ਇਹ ਤਾਂ ਹੈ ਹੀ। ਇਹ ਤਾਂ ਆਪਾਂ ਅੱਡ ਹੀ ਪਾ ਲਾਂਗੇ।
ਇਹ ਅੱਡ ਪਾ ਲਈ, ਇਹ ਸੂਟ ਉਹਦਾ ਤੂੰ ਉਹਨੂੰ ਫੜਾ ਜੀ, ਉਹਨੂੰ ਕਾਰਡ ਵੀ ਦੇ ਕੇ ਜਾਵੇਂਗੀ ਫਿਰ ਤੂੰ ਅੱਜ।
ਹਾਂ। ਹੋਰ ਕਾਰਡ ਵੀ ਦੇ ਕੇ ਜਾਊਂ, ਅੱਜ ਹੀ ਨਿਬੇੜ ਕੇ ਜਾਊਂਗੀ ਉਹਦਾ ਤਾਂ ਮੈਂ, ਨਾਲੇ ਸੂਟ ਦੇ ਜੂੰਗੀ ਉਹਨੂੰ ਮੈਂ ਅੱਜ।
ਹਾਂ, ਨਾਲੇ ਤੂੰ ਉਹਦਾ ਸੂਟ ਫੜਾ ਜੀ, ਨਾਲੇ ਤੂੰ ਉਹਦੇ ਕਾਰਡ ਦਾ ਲਾਂਭਾ ਲਾ ਜਾਏਂਗੀ।
ਹਾਂ ਹਾਂ, ਇਹ ਤਾਂ ਹੈ।
ਤੇ ਚੱਲ ਸੁਨਿਆਰ ਤਾਂ ਹੁਣ ਕਹਿੰਦਾ ਮੈਂ ਬਣਾ ਦੂੰਗਾ ਉਹਦੇ ਤੱਕ, ਤੂੰ ਮਾਂ ਤੇਰੇ ਪਸੰਦ ਦਾ ਸਾਰਾ ਕੁਛ ਸੱਟ ਸੁੱਟ ਸੋਹਣਾ।
ਨਾ ਵਧੀਆ, ਮੇਰੇ ਪਸੰਦ ਹੈ, ਬਣ ਜਾਣਗੇ ਉਹਦੇ ਤੇ ਇੱਕ ਤਾਂ ਤੁਸੀਂ ਬਸ ਆ ਜਿਓ ਲੈ ਕੇ।
ਹਾਂ, ਉਹ ਬਾਪੂ ਫੜ ਲਿਆਊਗਾ।
ਹਾਂ, ਠੀਕ ਹੈ।
ਚੱਲ ਠੀਕ ਹੈ ਫਿਰ, ਆ ਜਾ ਹੁਣ।
ਠੀਕ ਹੈ।
ਹਜੇ ਤੱਕ ਨਹੀਂ ਆਈਆਂ ਲੈ ਸੌਰੀਆਂ, ਬਲਾ ਟਾਈਮ ਲਾਤਾ ਉਹਨਾਂ ਨੇ ਭਾਈ। ਖਬਰਾਂ ਕਿੱਥੇ ਕਿੱਥੇ ਜਾ ਕੇ ਆਉਣੀਆਂ, ਕੱਪੜਾ ਜਿਹੜਾ ਹੀ ਨਹੀਂ ਮਾਣ ਹੁੰਦਾ ਹੈਗਾ।
ਚੱਲ ਬਹਿ ਜਾ ਭੂਆ।
ਅਸੀਂ ਉਧਰ ਭੱਗ ਗਈਆਂ ਬਈ ਪਹਿਲਾਂ।
ਆ ਗਈਆਂ ਭਾਈ?
ਹਾਂ, ਆ ਗਈਆਂ।
ਅੱਛਾ, ਫਿਰ ਮੈਂ ਤਾਂ ਇੱਧਰ ਮਾਲ ਪਸ਼ੂ ਜਗਣੀ ਪੈ ਗਿਆ ਸੀਗਾ।
ਅੱਛਾ।
ਹੋਰ ਲਿਆਈਆਂ ਕੱਪੜੇ?
ਲਿਆਈਆਂ ਹਾਂ।
ਹਾਂ, ਕੱਪੜੇ ਤੇ ਲਿਆਂਦੇ। ਲੈ ਦਿਖਾ ਦੇ ਪਾਪੇ ਨੂੰ।
ਚਲ ਵਧੀਆ।
ਦਿਖਾ ਦੇ ਫਿਰ, ਜਾਣਾ ਵੀ ਹੈ ਮੈਂ।
ਸੁਨਿਆਰ ਦੇ ਬਾਗੀ ਦੀ ਜੀਤੀ?
ਹਾਂ, ਵਾਗੇ ਤੇ ਸੁਨਿਆਰ ਦੇ ਵੀ।
ਆ ਗਿਆ ਪਸੰਦ ਸਾਰਾ ਕੁਝ?
ਸਾਰਾ ਕੁਝ ਵਧੀਆ।
ਚਲ ਸ਼ੁਕਰ ਆ, ਸ਼ੁਕਰ ਆ ਭਾਈ।
ਹੂੰ।
ਆਹ ਫੜ ਭੂਆ ਮਾੜਾ ਜਿਹਾ ਮੇਰਾ ਪਰਸ।
ਲਿਆ।
ਉਹਦਾ ਲਿਆ ਤਾਂ ਕੌਤਕਣ ਦਾ ਸੂਟ?
ਲਿਆ ਤਾਂ ਉਹ ਤਾਂ ਬਲਾਈ ਸੋਹਣੇ ਰੰਗ ਦਾ ਲਿਆਂਦਾ।
ਅੱਛਾ।
ਹੂੰ।
ਪਹਿਲਾਂ ਤਾਂ ਉਸੇ ਭੂਆ ਦਾ ਹੀ ਖਰੀਦਿਆ, ਵੱਡੀ ਭੂਆ ਦਾ।
ਪਹਿਲਾਂ ਉਹਦੇ ਹੀ ਖਰੀਦਿਆ ਵੱਡਾ।
ਉਹ ਤਾਂ ਫਿਰ ਗੂੜੇ ਜਿਹੇ ਪਾਉਂਦੀ ਆਉਂਦਾ ਰੰਗ
ਹਾਂ, ਸੋਹਣਾ ਭਾਈ ਸੂਟ ਤਾਂ।
ਹੋਰ ਮੈਂ ਕਿਹਾ ਰੰਗ ਤਾਂ ਇਹੋ ਜਿਹਾ ਹੀ ਪਾਉਂਦੀ ਆ ਉਹ।
ਹੁਣ।
ਉੱਪਰ ਦਾ ਕਰਦੀ ਜੀ ਤੇ ਫਿਰ ਸਾਥੋਂ ਤਾਂ ਜਾਇਆ ਨਹੀਂ ਜਾਣਾ।
ਨਾ ਨਾ, ਇਹ ਤਾਂ ਫੜਾਉਂਗੀ ਜ਼ਰੂਰ, ਇਹ ਤਾਂ ਵਿਆਹ 'ਚ ਸਮਾ ਕੇ ਪਾ ਲਿਆਊਗੀ।
ਹਾਂ
ਤੇ ਆਹ ਭੂਆ ਆਪਦੇ ਵਾਸਤੇ ਲਿਆਈ ਹੈਗੀ, ਸੂਤੀ ਹੈ।
ਇਹ ਮੇਰਾ ਗਾ।
ਹਾਂ, ਇਹ ਵੀ ਸੋਹਣਾ ਸੂਟ ਆ, ਸੋਹਣਾ ਸੋਹਣਾ
ਹੂੰ ਹੂੰ
ਹਾਂ, ਕਹਿੰਦੀ ਮੈਂ ਸਮਿਆ ਕੇ ਪਾ ਲੂੰਗੀ।
ਸੋਹਣਾ ਸੂਟ ਆ।
ਹੂੰ।
ਬੱਬੂ ਨੂੰ ਲਈਆਂ?
ਹੋਰ ਉਹਨੂੰ ਵੀ ਲੈ ਕੇ ਆਇਆ।
ਹਾਂ, ਉਹਨੂੰ ਲਿਆਂਦੇ ਨੇ ਦੋ ਸੂਟ। ਮੈਂ ਲਿਫਾਫੇ ਪਰਸ ਚ ਪਾ ਲਏ ਨਾ, ਮੈਂ ਕਿਹਾ ਫਿਰ ਦੇਖਣ ਆਉਣਗੇ ਆਸ ਗੁਆਂਢ ਦੀਆਂ, ਫਿਰ
ਹੋਰ
ਆਹੋ।
ਲਿਫਾਫੇ ਜੇ ਪਾੜ ਦਿੰਦੇ ਨੇ।
ਆਹ ਦੋ ਸੂਟ ਕੁੜੀ ਦੇ ਲਿਆਏ।